ਪਿਛਲੇ ਦਿਨੀਂ ਫਿਰੋਜ਼ਪੁਰ ਸ਼ਹਿਰ ਵਿੱਚ ਗੋਲੀ ਚੱਲੀ ਸੀ, ਜਿਸ ਵਿੱਚ ਇੱਕ ਨੌਜਵਾਨ ਨਵਨੀਤ ਕੁਮਾਰ ਅਰੋੜਾ ਦਾ ਕਤਲ ਹੋ ਜਾਂਦਾ। ਦੱਸ ਦਈਏ ਕਿ ਨਵਨੀਤ ਕੁਮਾਰ ਅਰੋੜਾ ਜੋ ਕਿ ਆਰਆਰਐਸ ਦੇ ਮੈਂਬਰ ਸਨ, ਫਿਰੋਜ਼ਪੁਰ ਦੀ ਮਸ਼ਹੂਰ ਹਸਤੀ ਸੀ, ਉਸ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ, ਜਿਸ ਦੀ ਗੁੱਥੀ ਫਿਰੋਜ਼ਪੁਰ ਪੁਲਿਸ ਵੱਲੋਂ ਸੁਲਝਾ ਲਈ ਗਈ ਹੈ। ਜਿਹੜੇ ਮੁੱਖ ਦੋਸ਼ੀ ਸੀਗੇ, ਉਹ ਸਾਰੇ ਗ੍ਰਿਫਤਾਰ ਨੇ, ਪੁਲਿਸ ਦੀ ਹਿਰਾਸਤ ਵਿੱਚ ਨੇ। ਉਹਨਾਂ ਨੇ ਕਿੱਥੋਂ ਅਸਲਾ ਲਿਆਂਦਾ, ਕਿਵੇਂ ਉਹਨਾਂ ਨੇ ਰਣਨੀਤੀ ਬਣਾਈ, ਕਿਵੇਂ ਉਸ ਦੀ ਰੈਕੀ ਕੀਤੀ, ਸਾਰੀ ਗੱਲਬਾਤ ਆਪਾਂ SSP ਫਿਰੋਜ਼ਪੁਰ ਭੁਪਿੰਦਰ ਸਿੰਘ ਤੋਂ ਸੁਣਦੇ ਹਾਂ।
15 ਨੂੰ ਜਿਹਦੇ ਵਿੱਚ ਨਵੀਨ ਅਰੋੜਾ ਜੀ ਦਾ ਕੁਛ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ, ਉਹਦੇ ਸੰਬੰਧੀ ਸਾਡੀ ਪੁਲਿਸ ਉਸੇ ਦਿਨ ਤੋਂ ਮੁਸਤੈਦ ਸੀ। ਬਿਲਕੁਲ ਸਾਡੀਆਂ ਟੀਮਾਂ ਉਸ ਦਿਨ ਤੋਂ ਲਗਾਤਾਰ ਵਰਕ ਕਰ ਰਹੀਆਂ ਸੀ ਤੇ ਜਿਸ ਦੇ ਵਿੱਚ ਉਹ ਬੰਦੇ ਤਾਂ ਆਇਡੈਂਟੀਫਾਈ ਕੀਤੇ ਸੀਗੇ, ਜਿਹੜੇ ਦੋ ਜਣੇ ਸੀਗੇ, ਇੱਕ ਬਾਦਲ ਸੀ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਿਹੜਾ ਆਇਡੈਂਟੀਫਾਈਡ ਹੈ ਸਾਨੂੰ, ਪਰ ਇੱਥੇ ਇਨਵੈਸਟੀਗੇਸ਼ਨ ਦੇ ਕੁਝ ਕਾਰਨਾਂ ਕਰਕੇ ਅਸੀਂ ਉਹਦਾ ਨਾਂ ਨਹੀਂ ਮੈਂ ਲੈ ਰਿਹਾ। ਤੇ ਉਹ ਤਾਂ ਹੋ ਗਿਆ ਸੀਗਾ ਤੇ ਇਹਨਾਂ ਦੇ ਨਾਲ ਦੇ ਸਾਨੂੰ ਗ੍ਰਿਫਤਾਰ ਹੁਣ ਜਿਹੜੇ ਇਹਨਾਂ ਮੇਨ ਕਨਸਪੀਰੇਟਰ ਸੀ, ਜਿਨ੍ਹਾਂ ਨੇ ਬਹਿ ਕੇ ਇਹਨਾਂ ਸਾਰਿਆਂ ਨੇ ਕਨਸਪੀਰੇਸੀ ਕੀਤੀ ਉਹਦੀ ਹੱਤਿਆ ਕਰਨ ਸੰਬੰਧੀ ਇਹਨਾਂ ਦੀ ਨਵੀਨ ਅਰੋੜਾ ਜੀ ਦੀ, ਤੇ ਉਹ ਕਨਸਪੀਰੇਸੀ ਦੇ ਵਿੱਚ ਜਿਹੜੀ ਪਲੈਨਿੰਗ ਇਹਨਾਂ ਨੇ ਕੀਤੀ, ਕਨਵ, ਹਰਸ਼, ਬਾਦਲ ਤੇ ਜਤਨ ਕਾਲੀ ਤੇ ਇੱਕ ਜਿਹੜਾ ਸਾਥੀ ਇਹਨਾਂ ਦਾ ਸ਼ੂਟਰ ਜਿਹੜਾ ਉਹਦੇ ਵਿੱਚ ਸ਼ਾਮਲ ਸੀ ਇਹਦੇ ਹੱਤਿਆ ਦੇ ਵਿੱਚ, ਉਹ ਵੀ ਜਿਹਦਾ ਅਸੀਂ ਨਾਂ ਹਜੇ ਤੁਹਾਨੂੰ ਮੈਂ ਇੱਕ ਦੋ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ ਤੇ ਉਸ ਦੇ ਪਿੱਛੇ ਸਾਡੀਆਂ ਟੀਮਾਂ ਗਈਆਂ ਹੋਈਆਂ, ਉਹਨੂੰ ਫੜ ਲਾਂਗੇ।